22 ਅਪ੍ਰੈਲ 2025, ਦੇਸ਼ ਦੀ ਸਭ ਤੋਂ ਵੱਡੀ ਖਬਰ, ਦੇਸ਼ ਦੇ ਲਈ ਸਭ ਤੋਂ ਚਿੰਤਾ ਵਿੱਚ ਪਾਉਣ ਵਾਲੀ ਖਬਰ ਤੇ ਦੇਸ਼ ਲਈ ਮੰਦਭਾਗੀ ਖਬਰ। ਸਭ ਤੋਂ ਵੱਡਾ ਅੱਤਵਾਦੀ ਹਮਲਾ। pulwama ਤੋਂ ਬਾਅਦ jammu ਕਸ਼ਮੀਰ ਦੇ ਵਿੱਚ ਇਹ ਸਭ ਤੋਂ ਵੱਡਾ ਅੱਤਵਾਦੀ ਹਮਲਾ ਹੋਇਆ ਹੈ, ਜਦੋਂ ਅੱਤਵਾਦੀਆਂ ਨੇ 27 ਸੈਲਾਨੀਆਂ ਨੂੰ ਮਾਰ ਦਿੱਤਾ ਹੈ ਤੇ ਸੈਲਾਨੀਆਂ ਨੂੰ ਵੀ ਇਸ ਤਰ੍ਹਾਂ ਦੇ ਨਾਲ ਮਾਰਿਆ ਕਿ ਤੁਸੀਂ ਸੁਣ ਕੇ ਹੈਰਾਨ ਹੋ ਜਾਣਾ। ਹੈਵਾਨੀਅਤ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਅੱਤਵਾਦੀਆਂ ਨੇ। ਅੱਤਵਾਦੀਆਂ ਨੇ ਪਹਿਲਾਂ ਉਹਨਾਂ ਦੇ ਨਾਂ ਪੁੱਛੇ ਨੇ, ਜਿਹੜੇ ਉੱਧਰ ਘੁੰਮਣ ਗਏ ਹੋਏ ਸੀ, ਟੂਰਿਸਟ ਸੀਗੇ, ਉਹਨਾਂ ਦੇ ਨਾਂ ਪੁੱਛੇ, ਉਹਨਾਂ ਦੇ ਕੱਪੜੇ ਤੱਕ ਲੁਹਾਏ। ਕੱਪੜੇ ਤੱਕ ਲੁਹਾ ਕੇ ਜੋ ਧਾਰਮਿਕ ਚਿੰਨ੍ਹ ਅਸੀਂ ਕਹਿ ਸਕਦੇ ਹਾਂ, ਇੱਕ ਆਇਡੈਂਟੀਟੀ ਉਹਨਾਂ ਦੀ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਪੁਰਸ਼ਾਂ ਦੀਆਂ ਪੈਂਟਾਂ ਜਦੋਂ ਉਹਨਾਂ ਨੇ ਉਤਰਵਾਈਆਂ ਤੇ ਦੇਖਿਆ, ਉਸ ਤੋਂ ਬਾਅਦ ਉਹਨਾਂ ਨੂੰ ਗੋਲੀ ਮਾਰੀ। ਪੂਰੀ ਖਬਰ ਤੁਹਾਨੂੰ ਦੱਸਾਂਗੇ। 2019 ਦੇ ਵਿੱਚ pulwama ਹਮਲਾ ਹੋਇਆ ਸੀ, ਜਿਸ ਤੋਂ ਬਾਅਦ jammu ਕਸ਼ਮੀਰ ਦੇ ਵਿੱਚ ਹੋਣ ਵਾਲਾ ਇਹ ਸਭ ਤੋਂ ਵੱਡਾ ਅੱਤਵਾਦੀ ਹਮਲਾ ਹੈ। ਤੇ ਇਹ ਮੰਗਲਵਾਰ ਨੂੰ ਹੀ ਅੱਤਵਾਦੀਆਂ ਨੇ ਸੈਲਾਨੀਆਂ ਤੇ ਗੋਲੀਬਾਰੀ ਕੀਤੀ ਹੈ, ਜਿਸ ਦੇ ਵਿੱਚ 27 ਲੋਕ ਮਾਰੇ ਗਏ ਨੇ ਹੁਣ ਤੱਕ, ਜਦੋਂ ਤੱਕ ਇਹ ਖਬਰ ਤੁਹਾਡੇ ਤੱਕ ਅਸੀਂ ਪਹੁੰਚਾਈ ਹੈ। ਇਸ ਤੋਂ ਬਾਅਦ ਗਿਣਤੀ ਹੋਰ ਵੱਧ ਸਕਦੀ ਹੈ, ਕਿਉਂਕਿ ਕੁਝ ਜ਼ਖਮੀ ਦੱਸੇ ਜਾ ਰਹੇ ਨੇ। ਮ੍ਰਿਤਕਾਂ ਦੇ ਵਿੱਚ UAE ਦਾ ਇੱਕ ਸੈਲਾਨੀ ਵੀ ਹੈ, ਨੇਪਾਲ ਦੀ ਇੱਕ ਸੈਲਾਨੀ ਹੈ ਤੇ ਦੋ ਸਥਾਨਕ ਨਾਗਰਿਕ ਸ਼ਾਮਲ ਨੇ। ਬਾਕੀ ਹੋਰ ਵੀ ਯੂਪੀ, ਗੁਜਰਾਤ, ਮਹਾਰਾਸ਼ਟਰ, ਕਰਨਾਟਕ, ਤਮਿਲਨਾਡੂ ਤੇ ਉੜੀਸਾ ਤੋਂ ਨੇ ਜਿਹੜੇ ਮਾਰੇ ਗਏ ਨੇ। ਇਹ ਦੁਪਹਿਰ ਕਰੀਬ 2:45 ਵਜੇ pahalgam ਦੀ ਘਟਨਾ ਹੈ। pahalgam ਦੇ ਵਿੱਚ ਬੈਸਰਨ ਘਾਟੀ ਦੇ ਵਿੱਚ ਇਹ ਘਟਨਾ ਵਾਪਰੀ, ਜਦੋਂ ਅੱਤਵਾਦੀਆਂ ਨੇ ਟੂਰਿਸਟ ਜਿਹੜੇ ਉੱਧਰ ਗਏ ਹੋਏ ਸੀ ਉਹਨਾਂ ਤੇ ਗੋਲੀਬਾਰੀ ਕਰ ਦਿੱਤੀ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹ ਸਭ ਤੋਂ ਵੱਡਾ ਅੱਤਵਾਦੀ ਹਮਲਾ ਦੇਸ਼ ਦੇ ਵਿੱਚ ਅਸੀਂ ਤੁਹਾਨੂੰ ਦੱਸ ਰਹੇ ਹਾਂ। ਇਸ ਤੋਂ ਬਾਅਦ ਪੂਰੀ ਤਰ੍ਹਾਂ ਦੇ ਨਾਲ ਜੋ ਗ੍ਰਹਿ ਮੰਤਰਾਲੇ ਆ, ਪੂਰੀ ਤਰ੍ਹਾਂ ਦੇ ਨਾਲ ਚੌਕਸ ਹੋ ਗਿਆ। ਹਾਈ ਲੈਵਲ ਮੀਟਿੰਗਾਂ ਸੱਦ ਲਈਆਂ ਨੇ ਔਰ ਦੇਸ਼ ਵਿਦੇਸ਼ ਤੋਂ ਪ੍ਰਤੀਕਰਮ ਸਾਹਮਣੇ ਆ ਰਹੇ ਨੇ। ਰੂਸ ਦੇ ਪ੍ਰਧਾਨ ਮੰਤਰੀ ਨੇ ਕੀ ਕਿਹਾ ਹੈ, ਇਹ ਵੀ ਅਸੀਂ ਤੁਹਾਨੂੰ ਦੱਸਣਾ ਹੈ। ਮੀਡੀਆ ਰਿਪੋਰਟਾਂ ਦੇ ਅਨੁਸਾਰ ਅੱਤਵਾਦੀਆਂ ਨੇ ਯੂਪੀ ਤੋਂ ਆਏ ਸ਼ੁਭਮ ਦਿਵੇਦੀ ਦਾ ਨਾਂ ਪੁੱਛਿਆ, ਫਿਰ ਉਸ ਦੇ ਸਿਰ ਦੇ ਵਿੱਚ ਗੋਲੀ ਮਾਰੀ ਹੈ। ਸ਼ੁਭਮ ਦਾ ਵਿਆਹ ਸਿਰਫ 2 ਮਹੀਨੇ ਪਹਿਲਾਂ ਹੀ ਹੋਇਆ ਸੀ। ਉਹ ਇੱਥੇ ਆਪਣੇ ਹਨੀਮੂਨ ਤੇ ਆਇਆ ਹੋਇਆ ਸੀ। ਅੱਤਵਾਦੀ ਦੂਜੇ ਸੈਲਾਨੀਆਂ ਤੇ ਗੋਲੀਬਾਰੀ ਕਰਦੇ ਫਰਾਰ ਹੋ ਗਏ। ਲਸ਼ਕਰ-ਏ-ਤੋਇਬਾ ਇਹ ਹਮਲੇ ਦੀ ਜ਼ਿੰਮੇਵਾਰੀ ਇਹਨਾਂ ਨੇ ਲਈ ਹੈ, ਲਸ਼ਕਰ-ਏ-ਤੋਇਬਾ ਅੱਤਵਾਦੀ ਸੰਗਠਨ ਨੇ। ਤੇ ਪ੍ਰਸ਼ਾਸਨ ਨੇ ਅੱਤਵਾਦੀ ਹਮਲੇ ਦੇ ਵਿੱਚ ਇੱਕ ਮੌਤ ਹੋਣ ਦੀ ਰਿਪੋਰਟ ਦਿੱਤੀ, ਜਦੋਂ ਲਗਭਗ 4 ਘੰਟੇ ਬਾਅਦ ਜਦੋਂ ਏਜੰਸੀ ਸਰਗਰਮ ਹੋਈਆਂ, ਨਿਊਜ਼ ਰਿਪੋਰਟਾਂ ਦੇ ਵਿੱਚ ਆਉਣ ਲੱਗੀ ਤਾਂ 26 ਮੌਤਾਂ ਦੀ ਗਿਣਤੀ ਹੋਈ। ਇੱਕ ਦੀ ਗਿਣਤੀ ਪਹਿਲਾਂ ਪ੍ਰਸ਼ਾਸਨ ਨੇ ਦਿੱਤੀ ਸੀ ਤੇ ਜਦੋਂ ਬਾਅਦ ਦੇ ਵਿੱਚ ਇਹ ਪਤਾ ਲੱਗਿਆ ਕਿ ਇੱਕ ਨਹੀਂ, ਇਹ ਤਾਂ 26 ਮਾਰੇ ਗਏ, ਤੇ ਉਸ ਤੋਂ ਬਾਅਦ ਇੱਕ ਗਿਣਤੀ ਹੋਰ ਵੱਧ ਗਈ ਤੇ ਇਸ ਘਟਨਾ ਦੇ ਵਿੱਚ 20 ਤੋਂ ਵੱਧ ਲੋਕ ਜ਼ਖਮੀ ਹੋ ਗਏ ਨੇ। ਘਟਨਾ ਤੋਂ ਬਾਅਦ ਸੁਰੱਖਿਆ ਬਲਾਂ ਨੇ pahalgam ਦੇ ਵਿੱਚ ਹਮਲਾ ਕੀਤਾ, ਉਸ ਸਾਰੇ ਇਲਾਕੇ ਨੂੰ ਘੇਰ ਲਿਆ ਹਮਲਾ ਕਰਨ ਤੋਂ ਬਾਅਦ, ਤੇ ਹੈਲੀਕਾਪਟਰਾਂ ਤੋਂ ਵੀ ਨਿਗਰਾਨੀ ਰੱਖੀ ਜਾ ਰਹੀ ਹੈ ਹੁਣ, ਜਿਹੜੀ ਅਪਡੇਟ ਇਸ ਵਕਤ ਸਾਹਮਣੇ ਆ ਰਹੀ ਹੈ। ਤੇ ਉਧਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਹਮਲੇ ਤੋਂ ਬਾਅਦ ਪੂਰੀ ਤਰ੍ਹਾਂ ਦੇ ਨਾਲ ਹਿੱਲ ਗਏ ਨੇ, ਕਿਉਂਕਿ UAE ਦੌਰਾ ਜਿਹੜਾ ਉਹਨਾਂ ਦਾ ਸੀਗਾ ਉਹ ਛੱਡ ਕੇ ਉਹ ਹੁਣ ਵਾਪਸ ਆ ਰਹੇ ਨੇ। ਇਹ ਆਪਣੇ ਆਪ ਦੇ ਇੱਕ ਵਿੱਚ ਵੱਡੀ ਗੱਲ ਹੁੰਦੀ ਹੈ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਤਰ੍ਹਾਂ ਦੇ ਨਾਲ ਆਪਣਾ ਵਿਦੇਸ਼ੀ ਦੌਰਾ ਰੱਦ ਕਰ ਦੇਣ ਤੇ ਉਹਨਾਂ ਨੂੰ ਦੇਸ਼ ਮੁੜਨਾ ਪੈ ਜਾਵੇ। ਇੱਥੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਇਹ ਬਹੁਤ ਵੱਡੀ ਖਬਰ ਹੈ ਜਦੋਂ ਅੱਤਵਾਦੀਆਂ ਨੇ ਸਭ ਤੋਂ ਵੱਡਾ ਅੱਤਵਾਦੀ ਹਮਲਾ ਸਾਡੇ ਦੇਸ਼ ਤੇ ਕੀਤਾ ਹੈ। ਕੱਲ ਦਿੱਲੀ ਦੇ ਵਿੱਚ cabinet committee on security the meeting ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸ਼ਾਮਲ ਹੋਣ ਦੇ ਲਈ ਜਾ ਰਹੇ ਨੇ। ਘਟਨਾ ਤੋਂ ਬਾਅਦ ਗ੍ਰਹਿ ਮੰਤਰੀ amitshah Delhi ਤੋਂ ਸ਼੍ਰੀਨਗਰ ਪਹੁੰਚ ਗਏ ਨੇ। ਉਧਰ ਰਾਜ ਭਵਨ ਦੇ ਵਿੱਚ ਫੌਜ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਉੱਚ ਪੱਧਰੀ ਮੀਟਿੰਗ ਹੋ ਰਹੀ ਹੈ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਵੀ ਫੌਜ ਮੁਖੀ ਉਪੇਂਦਰ ਦਿਵੇਦੀ ਦੇ ਨਾਲ ਗੱਲਬਾਤ ਕੀਤੀ ਹੈ ਅਤੇ ਸਾਰੀ ਜਾਣਕਾਰੀ ਉਹ ਲੈ ਰਹੇ ਨੇ। Jammu Chamber of Commerce and Industries ਨੇ pahalgam ਦੇ ਵਿੱਚ ਜੋ ਹਮਲਾ ਹੋਇਆ ਇਸ ਦਾ ਵਿਰੋਧ ਕੀਤਾ ਹੈ ਤੇ ਬੁੱਧਵਾਰ ਨੂੰ jammu ਬੰਦ ਕਰਨ ਦਾ ਸੱਦਾ ਦਿੱਤਾ ਹੈ ਤੇ ਸਾਰਾ jammu ਬੁੱਧਵਾਰ ਨੂੰ ਬੰਦ ਰਹਿਣ ਵਾਲਾ ਹੈ। ਹਮਲੇ ਦੀ ਜਾਂਚ ਲਈ NIA ਦੀ ਟੀਮ ਬੁੱਧਵਾਰ ਨੂੰ pahalgam ਦੇ ਵਿੱਚ ਪਹੁੰਚੇਗੀ। ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਜਿਹੜੀ pahalgam ਦੇ ਵਿੱਚ ਹਮਲੇ ਦੀ ਸਾਰੀ ਜਾਂਚ ਕਰੇਗੀ। pahalgam ਘਟਨਾ ਤੋਂ ਬਾਅਦ ਦਿੱਲੀ, ਮੁੰਬਈ, ਹੋਰ ਸ਼ਹਿਰਾਂ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਹੈ ਕਿ ਜਿਹੜੇ ਇਹ ਵੱਡੇ ਗੁੜਗਾਉਂ, ਦਿੱਲੀ ਵਰਗੇ, ਮੁੰਬਈ ਵਰਗੇ ਵੱਡੇ ਸ਼ਹਿਰ ਨੇ, ਇਹਨਾਂ ਦੇ ਵਿੱਚ ਵੀ ਪੂਰੀ ਤਰ੍ਹਾਂ ਦੇ ਨਾਲ ਸੁਰੱਖਿਆ ਚੌਕਸ ਕਰ ਦਿੱਤੀ ਹੈ। ਵਿਸ਼ਵ ਹਿੰਦੂ ਪ੍ਰੀਸ਼ਦ ਅਤੇ RSS ਦੇਸ਼ ਭਰ ਦੇ ਵਿੱਚ ਅੱਤਵਾਦੀ ਹਮਲੇ ਦਾ ਵਿਰੋਧ ਕਰ ਰਹੇ ਨੇ ਔਰ ਵਿਰੋਧ ਕਰਨਗੇ ਵੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਦੇ ਵੱਲੋਂ ਮੁਜ਼ਾਹਰੇ ਕੀਤੇ ਜਾਣਗੇ। ਤੇ ਉਧਰ ਸਿਆਸੀ ਲੀਡਰਾਂ ਦੇ ਕੀ ਕੁਝ ਪ੍ਰਤੀਕਰਮ ਆ ਰਹੇ ਨੇ, ਇਹ ਵੀ ਅਸੀਂ ਤੁਹਾਨੂੰ ਦੱਸਾਂਗੇ। ਤਾਂ ਉਸ ਤੋਂ ਪਹਿਲਾਂ ਇੱਕ ਥੋੜੀ ਜਿਹੀ ਨਜ਼ਰ ਮਾਰ ਲੈਂਦੇ ਹਾਂ ਕਿ ਕਿਵੇਂ ਅੱਤਵਾਦੀਆਂ ਨੇ ਇਹ ਸਾਰੀ ਘਟਨਾ ਨੂੰ ਅੰਜਾਮ ਪਹੁੰਚਾਇਆ ਹੈ। ਸਵਾਲ ਇਹ ਵੀ ਉੱਠਣੇ ਸ਼ੁਰੂ ਹੋ ਗਏ ਨੇ ਕਿ ਅੱਤਵਾਦੀਆਂ ਨੇ ਅੱਜ ਹੀ ਹਮਲਾ ਕਿਉਂ ਕੀਤਾ, ਕਿਉਂਕਿ ਉਧਰ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹ ਵੀ ਵਿਦੇਸ਼ੀ ਦੌਰੇ ਤੇ, ਤੇ ਉਧਰੋਂ america ਦੇ ਉਪ ਰਾਸ਼ਟਰਪਤੀ ਸਾਡੇ ਦੇਸ਼ ਦੇ ਵਿੱਚ ਨੇ ਇਸ ਵਕਤ। ਇਹ ਵੀ ਇੱਕ ਵੱਡੀ ਖਬਰ ਹੈ ਜਾਣਨ ਵਾਲੀ ਹੈ ਕਿ america ਦੇ ਉਪ ਰਾਸ਼ਟਰਪਤੀ ਜਦੋਂ ਹਿੰਦੁਸਤਾਨ ਦੇ ਵਿੱਚ ਹੋਣ ਤੇ ਉਧਰੋਂ jammu ਦੇ ਵਿੱਚ ਇੱਕ ਵੱਡਾ ਅੱਤਵਾਦੀ ਹਮਲਾ ਹੋ ਜਾਵੇ। ਇਹ ਅੱਤਵਾਦੀਆਂ ਦੀ ਸੋਚੀ ਸਮਝੀ ਸਾਜ਼ਿਸ਼ ਦੱਸੀ ਜਾ ਰਹੀ ਹੈ ਕਿ ਸਾਰੀ ਉਹਨਾਂ ਦੀ ਇਹ ਘੜੀ ਹੋਈ ਪਲੈਨਿੰਗ ਸੀ, ਪਲੈਨਿੰਗ ਦੇ ਆਧਾਰ ਤੇ ਹੀ ਇਹ ਸਾਰਾ ਕੁਝ ਹੋਇਆ ਸੀ। ਤੇ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਜੋ ਨੈਸ਼ਨਲ ਸਿਕਿਉਰਿਟੀ ਹੈ ਉਹਨਾਂ ਨੇ ਪਹਿਲਾਂ ਵੀ ਸੰਕੇਤ ਦੇ ਰੱਖੇ ਸੀ ਕਿ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣ ਬਾਹਰ ਜਾ ਰਹੇ ਨੇ ਤੇ ਉਧਰੋਂ america ਦੇ ਉਪ ਰਾਸ਼ਟਰਪਤੀ ਸਾਡੇ ਦੇਸ਼ ਦੇ ਵਿੱਚ ਨੇ ਤੇ ਹੋਰ ਵੀ ਜਿਹੜੀਆਂ ਗਤੀਵਿਧੀਆਂ ਨੇ ਉਹ ਬਹੁਤ ਜ਼ਿਆਦਾ ਤੇਜ਼ ਨੇ ਜੋ ਸਿਆਸੀ ਲੀਡਰ ਨੇ ਵੱਡੇ ਪੱਧਰ ਤੇ ਵੱਡੇ ਚਿਹਰਿਆਂ ਦੇ, ਤਾਂ ਕੁਝ ਨਾ ਕੁਝ ਗੰਭੀਰ ਹੋਣ ਦੀ ਸੰਭਾਵਨਾ ਹੈ ਤੇ ਪਹਿਲਾਂ ਹੀ ਅਲਰਟ ਕਰ ਲਿਆ ਜਾਵੇ। ਕਾਂਗਰਸ ਸੰਸਦੀ ਦਲ ਦੇ ਚੇਅਰਮੈਨ ਸੋਨੀਆ ਗਾਂਧੀ ਨੇ ਕਿਹਾ ਹੈ ਕਿ jammu Kashmir ਦੇ ਵਿੱਚ ਜੋ ਇਹ ਹਮਲਾ ਹੋਇਆ ਹੈ, ਸੈਲਾਨੀਆਂ ਤੇ ਜੋ ਹਮਲਾ ਕੀਤਾ ਗਿਆ, ਇਹ ਅੱਤਵਾਦੀ ਹਮਲੇ ਤੇ ਮੈਂ ਬਹੁਤ ਦੁੱਖ ਪ੍ਰਗਟ ਕਰ ਰਹੀ ਹਾਂ ਤੇ ਸਦਮਾ ਉਹਨਾਂ ਨੂੰ ਪੂਰਾ ਲੱਗਿਆ ਹੈ। ਹਿੰਸਾ ਦਾ ਸਹਾਰਾ ਲੈਣਾ ਉਹਨਾਂ ਨੇ ਇੱਕ ਕਾਇਰਤਾਪੂਰਨ ਕੰਮ ਦੱਸਿਆ ਹੈ ਕਿ ਇਹ ਕਾਇਰਤਾ ਤੋਂ ਵੱਧ ਇਹ ਹੋਰ ਕੁਝ ਵੀ ਨਹੀਂ ਹੈ। ਤੇ ਰੂਸ ਦੇ ਰਾਸ਼ਟਰਪਤੀ ਦਾ ਵੀ ਬਿਆਨ ਸਾਹਮਣੇ ਆ ਗਿਆ ਹੈ। ਰੂਸੀ ਰਾਸ਼ਟਰਪਤੀ ਪੁਤਿਨ ਨੇ pahalgam ਦੇ ਵਿੱਚ ਹਮਲੇ ਤੇ ਕਿਹਾ ਹੈ ਕਿ ਦੋਸ਼ੀਆਂ ਨੂੰ ਸਖਤ ਸਜ਼ਾ ਮਿਲੇਗੀ, ਅਸੀਂ ਭਾਰਤ ਦੇ ਨਾਲ ਹਾਂ। ਰੂਸ ਭਾਰਤ ਦੇ ਨਾਲ ਖੜਿਆ ਹੈ ਇਸ ਸਾਰੇ ਹਮਲੇ ਦੇ ਵਿੱਚ। ਉਧਰ america ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵੀ ਪੋਸਟ ਕਰ ਦਿੱਤੀ ਹੈ। ਉਹਨਾਂ ਨੇ ਵੀ ਕਿਹਾ ਹੈ ਕਿ ਇਹ ਦੁੱਖ ਦੀ ਖਬਰ ਹੈ ਵੱਡੀ ਅੱਤਵਾਦ ਵਿਰੁੱਧ ਭਾਰਤ ਦੇ ਨਾਲ ਅਸੀਂ ਮਜ਼ਬੂਤੀ ਦੇ ਨਾਲ ਖੜ੍ਹੇ ਹਾਂ। ਅਸੀਂ ਮਾਰੇ ਗਏ ਲੋਕਾਂ ਦੀ ਆਤਮਾ ਦੀ ਸ਼ਾਂਤੀ ਮੰਗਦੇ ਹਾਂ, ਜ਼ਖਮੀਆਂ ਦੇ ਜਲਦੀ ਠੀਕ ਹੋਣ ਦੀ ਪ੍ਰਾਰਥਨਾ ਕਰਦੇ ਹਾਂ। ਇਹ ਉਹਨਾਂ ਨੇ ਐਕਸ ਤੇ ਲਿਖਿਆ ਹੈ, ਪਰ ਵੱਡਾ ਬਿਆਨ ਦਿੱਤਾ ਹੈ ਕਿ ਭਾਰਤ ਦੇ ਨਾਲ ਅਸੀਂ ਮਜ਼ਬੂਤੀ ਦੇ ਨਾਲ ਖੜ੍ਹੇ ਹਾਂ। ਪਰ ਇਸ ਸਭ ਤੋਂ ਵੱਡੇ ਅੱਤਵਾਦੀ ਹਮਲੇ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਸਿਕਿਉਰਿਟੀ ਚੌਕਸ ਹੋ ਗਈ ਹੈ, ਵੱਡੇ ਸ਼ਹਿਰਾਂ ਦੇ ਵਿੱਚ ਸੁਰੱਖਿਆ ਵਧਾ ਦਿੱਤੀ ਹੈ ਤੇ ਇਹ ਸਾਰੇ ਦੇਸ਼ ਦੇ ਲਈ ਹੀ ਇੱਕ ਸਦਮੇ ਵਾਲੀ ਖਬਰ ਹੈ। ਤੁਸੀਂ ਸੋਚ ਕੇ ਦੇਖੋ ਕਿਸ ਤਰ੍ਹਾਂ ਕੋਈ ਬਾਹਰ ਹਨੀਮੂਨ ਮਨਾਉਣ ਦੇ ਲਈ ਗਿਆ ਹੋਇਆ ਹੈ ਤੇ ਜੋ ਅੱਤਵਾਦੀ ਨੇ ਉਹਨਾਂ ਨੇ ਪਹਿਲਾਂ ਪੁਰਸ਼ਾਂ ਦੀ ਪੈਂਟ ਤੱਕ ਉਤਰਵਾਈ ਹੈ, ਉਹਨਾਂ ਦਾ ਨਾਂ ਤੱਕ ਪੁੱਛਿਆ ਤੇ ਧਰਮ ਦੇ ਆਧਾਰ ਤੇ ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। 27 ਲੋਕਾਂ ਦੇ ਮੌਤ ਹੋਣ ਦੀ ਖਬਰ ਹੈ। pulwama ਹਮਲੇ ਤੋਂ ਬਾਅਦ ਸਭ ਤੋਂ ਵੱਡਾ ਹਿੰਦੁਸਤਾਨ ਦੇ jammu ਦੇ ਵਿੱਚ ਸਭ ਤੋਂ ਵੱਡਾ ਅੱਤਵਾਦੀ ਹਮਲਾ ਹੋਇਆ ਹੈ 22 ਅਪ੍ਰੈਲ 2025 ਮੰਗਲਵਾਰ ਨੂੰ।